ਘੰਟਾ ਡੇਢ ਘੰਟਾ ਹੋ ਗਿਆ ਸਾਨੂੰ ਇੱਥੇ ਆਇਆਂ ਨੂੰ ਤੇ ਬੜੀ ਲੇਡੀਜ਼ ਆ ਰਹੀਆਂ, ਲੜਕੀਆਂ ਆ ਰਹੀਆਂ, ਜਿਹੜੇ ਪਿੰਡਾਂ ਤੋਂ ਆ ਰਹੇ ਆ ਬੱਸਾਂ ਰਾਹੀਂ, ਟ੍ਰੇਨਾਂ ਰਾਹੀਂ, ਜਿਨ੍ਹਾਂ ਨੇ ਆਪਦਾ ਕੰਮ ਕਰਾਉਣਾ। ਸੀਨੀਅਰ ਸਿਟੀਜ਼ਨ 70 80 80 90 90 ਸਾਲ ਦੇ ਖੜੇ ਆ, ਉਹ ਸਾਰੇ ਹੈਰਾਨ ਹੋ ਰਹੇ ਆ, ਕਿਉਂਕਿ ਜਿਹੜੀ ਹੜਤਾਲ ਆ ਕੋਈ ਇਹਦਾ ਕੋਈ ਰਾਈਟ ਤਾਂ ਹੈ ਨਹੀਂਗਾ। ਕੋਈ ਜੇ ਧੱਕੇ ਨਾਲ ਪਰਚਾ ਦਿੱਤਾ ਗਿਆ ਜਾਂ ਗਲਤ ਦਿੱਤਾ ਗਿਆ ਤਾਂ ਕਾਨੂੰਨ ਨਾਲ ਲੜਾਈ ਲੜੋ। ਹੋਰ ਕਿੰਨੇ ਮਹਿਕਮੇ ਆਪਾਂ ਦੇਖਿਆ ਕਿ ਕਦੇ ਪੁਲਿਸ ਅਧਿਕਾਰੀ ਕੋਈ ਫੜਿਆ ਜਾਂਦਾ ਤਾਂ ਉਹਨਾਂ ਨੇ ਕਦੇ ਹੜਤਾਲ ਤੇ ਗਏ ਆ ਉਹ?
ਮਸਾਂ ਲੋਕਾਂ ਦਾ ਜਿਨ੍ਹਾਂ ਦਾ ਕੋਈ ਕੰਮ ਫਸਿਆ ਹੁੰਦਾ, ਉਹ ਮਸਾਂ ਇੱਕ ਹੀ ਦਿਨ ਕੱਢ ਕੇ ਆਪਦਾ ਤਰੀਕ ਨੇੜੇ ਲੈ ਕੇ ਆਉਂਦੇ ਆ, ਤੇ ਜਦੋਂ ਇੱਥੇ ਆਉਂਦੇ ਆ ਤਾਂ ਦੇਖਦੇ ਆ ਕਿ ਤਹਿਸੀਲਦਾਰ ਸਾਹਿਬ ਸਟ੍ਰਾਈਕ ਤੇ ਨੇ। ਤੇ ਜਦੋਂ ਦੱਸਿਆ ਜਾਂਦਾ ਕਿ ਸਟ੍ਰਾਈਕ ਕਿਸ ਕੰਮ ਲਈ ਹੈ, ਤਾਂ ਉਹ ਵੀ ਕਹਿੰਦੇ ਕਿ ਕਿਸ ਤੋਂ ਰਿਸ਼ਵਤ ਲੈਂਦਾ ਫੜਿਆ ਗਿਆ ਤਾਂ ਉਹਦੀ ਸਪੋਰਟ ਦੇ ਵਿੱਚ ਹੈ।
ਜੇ ਤਹਿਸੀਲਦਾਰ ਫੜਿਆ ਗਿਆ, ਇਹਨਾਂ ਦਾ ਪ੍ਰਧਾਨ ਫੜਿਆ ਗਿਆ, ਐਦੂ ਉੱਤੇ ਵੱਡੀ ਗੱਲ ਕੀ? ਕਿਉਂਕਿ ਹੈ ਤਾਂ ਡੀਸੀ ਦੇ ਮਤਹਿਤ ਸਾਰੇ, ਤੇ ਫਿਰ ਡੀਸੀ ਸਾਹਿਬ ਇਨਕੁਆਇਰੀ ਕਰਾ ਲੈਣ ਤੇ ਉਹਨੂੰ ਕਢਾ ਲੈਣ, ਤੇ ਲੋਕਾਂ ਨੂੰ ਕਿਉਂ ਤੰਗ ਕਰਦੇ ਨੇ? ਗਾਹਾਂ ਸਰਕਾਰ ਨਾਲ ਗੱਲ ਕਰਨ ਤੇ ਨਿਬੇੜਾ ਕਰਨ। ਤੇ ਆਹ ਤਾਂ ਕੋਈ ਤਰੀਕਾ ਨਹੀਂ ਵੀ ਕਰਪਸ਼ਨ ਨੂੰ ਜੇ ਕੋਈ ਸਰਕਾਰ ਫੜਦੀ ਹੈ ਤੇ ਉਹਦੇ ਤੇ ਵੀ ਆਪਣਾ ਤਹਿਸੀਲਦਾਰ ਦੇ ਨਾਲ ਲੱਗ ਜਾਓ ਜੀ, ਸਾਰੇ ਸੱਟੀ ਕਰ ਦਿਓ ਜੀ, ਇਹ ਕਿਉਂ ਫੜਿਆ ਗਿਆ ਜੀ, ਕਾਹਦੇ ਵਾਸਤੇ ਫੜਿਆ ਗਿਆ? ਫੜਿਆ ਗਿਆ, ਜੇ ਉਹ ਫੜਿਆ ਗਿਆ, 20 ਅੱਜ ਫੜਿਆ ਗਿਆ, ਉਹਦੀ ਤੁਸੀਂ ਇਨਕੁਆਇਰੀ ਕਰਾ ਲਓ।
ਬੀਤੇ ਦਿਨ ਵਿਜੀਲੈਂਸ ਵਿਭਾਗ ਵੱਲੋਂ ਇੱਕ ਤਹਿਸੀਲਦਾਰ ਨੂੰ ਕਥਿਤ ਤੌਰ ਤੇ ਰਿਸ਼ਵਤ ਲੈਂਦੇ ਗ੍ਰਿਫਤਾਰ ਕਰਨ ਦੇ ਮਾਮਲੇ ਵਿੱਚ ਅੱਜ ਪੰਜਾਬ ਦੇ ਸਮੂਹ ਤਹਿਸੀਲਦਾਰਾਂ ਵੱਲੋਂ ਸਮੂਹਿਕ ਛੁੱਟੀ ਲੈ ਕੇ ਹੜਤਾਲ ਕੀਤੀ ਗਈ ਹੈ। ਛੁੱਟੀ ਤੇ ਚਲੇ ਗਏ ਨੇ, ਜਿਸ ਕਰਕੇ ਲੋਕਾਂ ਨੂੰ ਕਾਫੀ ਖੱਜਲ ਖੁਆਰੀ ਹੋ ਰਹੀ ਹੈ। ਇਸ ਵਕਤ ਅਸੀਂ ਮੌਜੂਦ ਹਾਂ ਬਠਿੰਡਾ ਦੀ ਤਹਿਸੀਲ ਵਿੱਚ। ਇੱਕ ਵਾਰ ਤਸਵੀਰਾਂ ਦਿਖਾ ਦਈਏ ਕਿ ਇੱਥੇ ਹੈ ਜਿਹੜਾ ਨੋਟਿਸ ਵੀ ਲਗਾਇਆ ਗਿਆ, ਸਮੂਹ ਪੰਜਾਬ ਦੇ ਸਬ ਰਜਿਸਟਰਾਰ ਅਤੇ ਜੁਆਇੰਟ ਸਬ ਰਜਿਸਟਰਾਰ ਸਮੂਹ ਛੁੱਟੀ ਤੇ ਹੋਣ ਕਾਰਨ ਮਿਤੀ 28/11/2024 ਨੂੰ ਰਜਿਸਟ੍ਰੇਸ਼ਨ ਦਾ ਕੰਮ ਨਹੀਂ ਹੋਵੇਗਾ। ਇਹ ਆਪ ਜੀ ਨੂੰ ਜਾਣਕਾਰੀ ਹਿੱਤ ਹੈ, ਇਹ ਜਾਣਕਾਰੀ ਹੈ ਉਹ ਵੀ ਇੱਥੇ ਲਗਾਈ ਗਈ ਹੈ ਤੇ ਸਵੇਰ ਤੋਂ ਲੋਕ ਨੇ ਜਿਹੜੇ ਇੱਥੇ ਖੱਜਲ ਖੁਆਰ ਹੁੰਦੇ ਨਜ਼ਰ ਆ ਰਹੇ ਨੇ। ਬੇਸ਼ੱਕ ਅੱਜ ਤਹਿਸੀਲਦਾਰਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਜੋ ਮਾਮਲਾ ਦਰਜ ਕੀਤਾ ਗਿਆ ਉਹ ਗਲਤ ਕੀਤਾ ਗਿਆ ਹੈਗਾ। ਇਸ ਦੇ ਵਿਰੋਧ ਵਿੱਚ ਸਮੂਹਿਕ ਛੁੱਟੀ ਤੇ ਅੱਜ ਜਿਹੜੇ ਤਹਿਸੀਲਦਾਰ ਗਏ ਨੇ ਤੇ ਉਸ ਕਰਕੇ ਲੋਕਾਂ ਨੂੰ ਕਾਫੀ ਖੱਜਲ ਖੁਆਰੀ ਹੈ ਜਿਹੜੀ ਹੋ ਰਹੀ ਹੈ। ਕੁਝ ਲੋਕ ਵੀ ਨੇ, ਗੱਲਬਾਤ ਕਰਦੇ ਆ, ਕਿੰਨੀ ਕੁ ਪਰੇਸ਼ਾਨੀ ਇੱਥੇ ਆ ਰਹੀ ਹੈ। ਤੁਸੀਂ ਆਏ ਸੀ ਅੱਜ, ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ? ਪਹਿਲਾਂ ਦੇਖ ਰਹੇ ਹੋ ਲੋਕ ਕੰਮਕਾਜ ਛੱਡ ਕੇ ਆਉਂਦੇ ਆ ਤੇ ਕਿੰਨੀ ਕੁ ਮੁਸ਼ਕਲ ਕਿੰਨੀ ਕੁ ਅੱਜ ਆ ਰਹੀ ਹੈਗੀ ਹੈ?
ਦੇਖੋ ਜੀ, ਬਹੁਤ ਦਿੱਕਤ ਆ ਰਹੀ ਆ। ਬੜੇ ਅਸੀਂ 2 ਘੰਟੇ, ਘੰਟੇ ਡੇਢ ਘੰਟਾ ਹੋ ਗਿਆ ਸਾਨੂੰ ਇੱਥੇ ਆਇਆਂ ਨੂੰ ਤੇ ਬੜੀ ਲੇਡੀਜ਼ ਆ ਰਹੀਆਂ, ਲੜਕੀਆਂ ਆ ਰਹੀਆਂ, ਜਿਹੜੇ ਪਿੰਡਾਂ ਤੋਂ ਆ ਰਹੇ ਆ ਬੱਸਾਂ ਰਾਹੀਂ, ਟ੍ਰੇਨਾਂ ਰਾਹੀਂ, ਜਿਨ੍ਹਾਂ ਨੇ ਆਪਦਾ ਕੰਮ ਕਰਾਉਣਾ। ਸੀਨੀਅਰ ਸਿਟੀਜ਼ਨ 70 80 80 90 90 ਸਾਲ ਦੇ ਖੜੇ ਆ, ਉਹ ਸਾਰੇ ਹੈਰਾਨ ਹੋ ਰਹੇ ਆ, ਕਿਉਂਕਿ ਜਿਹੜੀ ਹੜਤਾਲ ਆ ਕੋਈ ਇਹਦਾ ਕੋਈ ਰਾਈਟ ਤਾਂ ਹੈ ਨਹੀਂਗਾ। ਕਿਉਂਕਿ ਇੱਕ ਜਦੋਂ ਜਿਹੜੇ ਬੰਦੇ ਨੇ ਸ਼ਰੇਆਮ ਕਰਪਸ਼ਨ ਕੀਤੀ ਆ, ਉਸ ਬੰਦੇ ਨੂੰ ਜੇ ਵਿਜੀਲੈਂਸ ਨੇ ਫੜਿਆ ਤਾਂ ਤੱਥਾਂ ਦੇ ਆਧਾਰ ਤੇ, ਸਬੂਤਾਂ ਦੇ ਆਧਾਰ ਤੇ ਫੜਿਆ। ਜੇਕਰ ਸਾਡੇ ਅਧਿਕਾਰੀ ਉਹਨਾਂ ਦੇ ਮਗਰ ਹੜਤਾਲ ਤੇ ਜਾਂਦੇ ਆ ਕਿ ਇਹ ਸਿੱਧ ਕਰਦੇ ਆ ਵੀ ਸਾਨੂੰ ਰਾਈਟ ਚਾਹੀਦਾ ਕਰਪਸ਼ਨ ਕਰਨ ਦਾ। ਜਿਹਨੇ ਕਰਪਸ਼ਨ ਕੀਤੀ ਆ ਉਹਦੇ ਤੇ ਪਰਚਾ ਹੋਇਆ। ਵਿਜੀਲੈਂਸ ਤੱਥਾਂ ਦੇ ਆਧਾਰ ਤੇ, ਸਬੂਤਾਂ ਦੇ ਆਧਾਰ ਤੇ ਪਰਚਾ ਕਰਦੀ ਆ। ਵੀ ਪਹਿਲਾਂ ਵੀ ਇੱਕ ਅਧਿਕਾਰੀ ਨੇ ਉਹ ਕਰਪਸ਼ਨ ਕੀਤੀ ਸੀ, ਉਦੋਂ ਵੀ ਇਹੀ ਹਾਲਾਤ ਸੀ, ਮਗਰੋਂ ਫਿਰ ਇਹਨਾਂ ਨੂੰ ਵਾਪਸ ਲੈਣੀ ਪਈ ਹੜਤਾਲ। ਸੋ ਅਸੀਂ ਬੜੇ ਨਿੰਦਾ ਕਰਦੇ ਇਸ ਗੱਲ ਦੀ ਜੇਕਰ ਸਾਡੇ ਅਧਿਕਾਰੀ ਇਸ ਤਰ੍ਹਾਂ।
ਤਹਿਸੀਲਦਾਰ ਯੂਨੀਅਨ ਕਹਿੰਦੀ ਹੈ, ਕਹਿੰਦੇ ਧੱਕੇ ਨਾਲ ਪਰਚਾ ਦਿੱਤਾ ਗਿਆ, ਗਲਤ ਪਰਚਾ ਦਿੱਤਾ ਗਿਆ, ਇਸ ਕਰਕੇ ਪ੍ਰਦਰਸ਼ਨ ਕਰ ਰਹੇ ਆ ਕਹਿੰਦੇ।
ਦੇਖੋ, ਜੇ ਧੱਕੇ ਨਾਲ ਪਰਚਾ ਦਿੱਤਾ ਗਿਆ ਜਾਂ ਗਲਤ ਦਿੱਤਾ ਗਿਆ ਤਾਂ ਕਾਨੂੰਨ ਨਾਲ ਲੜਾਈ ਲੜੋ। ਹੋਰ ਕਿੰਨੇ ਮਹਿਕਮੇ ਆਪਾਂ ਦੇਖਿਆ ਕਿ ਕਦੇ ਪੁਲਿਸ ਅਧਿਕਾਰੀ ਕੋਈ ਫੜਿਆ ਜਾਂਦਾ ਤਾਂ ਉਹਨਾਂ ਨੇ ਕਦੇ ਹੜਤਾਲ ਤੇ ਗਏ ਆ ਉਹ, ਜਾਂ ਹੋਰ ਕੋਈ ਇਸ ਤਰ੍ਹਾਂ ਦਾ ਫੜਿਆ ਜਾਂਦਾ, ਕਦੇ ਨਹੀਂ ਹੜਤਾਲ ਤੇ ਜਾਂਦੇ। ਇਹ ਰੈਵਨਿਊ ਡਿਪਾਰਟਮੈਂਟ ਆ ਜਿਹੜਾ ਅਕਸਰ ਦੇਨੇ ਆ, ਇਹਨਾਂ ਦੇ ਸਭ ਤੋਂ ਜ਼ਿਆਦਾ ਮੁਲਾਜ਼ਮ ਵੀ ਫੜੇ ਜਾਂਦੇ ਆ ਤੇ ਜਦੋਂ ਫੜੇ ਜਾਂਦੇ ਆ ਤਾਂ ਫਿਰ ਉਹੀ ਹਰ ਵਾਰ ਇਹਨਾਂ ਦਾ ਹੁੰਦਾ ਹੜਤਾਲ ਵੀ ਅਸੀਂ ਹੜਤਾਲ ਤੇ ਬੈਠੇ ਜੀ ਤੇ ਸਾਨੂੰ ਉਹ ਕਰਿਆ ਜਾਵੇ। ਸੋ ਇਹ ਜਿਹੜਾ ਰਵੱਈਆ ਇੱਕ ਬਹੁਤਾ ਵਧੀਆ ਨਹੀਂ। ਦੇਖੋ, ਸਭ ਤੋਂ ਵੱਡਾ ਰੈਵਨਿਊ ਡਿਪਾਰਟਮੈਂਟ ਆ, ਸਾਰੇ ਸਟੇਟ ਦੀ ਜਿਹੜੀ ਇਨਕਮ ਦਾ ਇੱਕ ਵੱਡਾ ਸਾਧਨ ਹੈਗਾ। ਸੋ ਇਸ ਤਰ੍ਹਾਂ ਦੇ ਜੇ ਡਿਪਾਰਟਮੈਂਟ ਸਾਡੇ ਇਹ ਕਰਨਗੇ ਤਾਂ ਇੱਕ ਬਹੁਤ ਸਮਾਜ ਦੇ ਵਿੱਚ ਮਾੜਾ ਮੈਸੇਜ ਆਊਗਾ।
ਜੀ ਸਾਹਿਬ, ਕਿੰਨੀ ਕੁ ਮੁਸ਼ਕਿਲ ਆ ਰਹੀ ਹੈ? ਕੇਸ ਵੀ ਲੱਗੇ ਹੁੰਦੇ ਆ, ਰਜਿਸਟਰੀਆਂ ਦਾ ਕੰਮ ਵੀ ਹੁੰਦਾ ਅੱਜ, ਤੇ ਕਿੰਨੀ ਕੁ ਮੁਸ਼ਕਿਲ ਕਿੰਨੀ ਕੁ ਆ ਰਹੀ ਹੈ ਲੋਕਾਂ ਨੂੰ?
ਦੇਖੋ, ਬਹੁਤ ਮੁਸ਼ਕਲ ਆ ਰਹੀ ਹੈ ਜੀ। ਆਮ ਜਨਤਾ ਨੇ ਕਿੰਨੇ ਕਿੰਨੇ ਮਹੀਨੇ ਮਹੀਨੇ, ਡੇਢ ਡੇਢ ਮਹੀਨੇ ਬਾਅਦ ਕੋਈ ਤਰੀਕ ਪੈਂਦੀ ਹੈ। ਮਸਾਂ ਲੋਕਾਂ ਦਾ ਜਿਨ੍ਹਾਂ ਦਾ ਕੋਈ ਕੰਮ ਫਸਿਆ ਹੁੰਦਾ, ਉਹ ਮਸਾਂ ਇੱਕ ਹੀ ਦਿਨ ਕੱਢ ਕੇ ਆਪਦਾ ਤਰੀਕ ਨੇੜੇ ਲੈ ਕੇ ਆਉਂਦੇ ਆ, ਤੇ ਜਦੋਂ ਇੱਥੇ ਆਉਂਦੇ ਆ ਤਾਂ ਦੇਖਦੇ ਆ ਕਿ ਤਹਿਸੀਲਦਾਰ ਸਾਹਿਬ ਸਟ੍ਰਾਈਕ ਤੇ ਨੇ। ਤੇ ਜਦੋਂ ਦੱਸਿਆ ਜਾਂਦਾ ਕਿ ਸਟ੍ਰਾਈਕ ਇਸ ਕੰਮ ਲਈ ਹੈ, ਤਾਂ ਉਹ ਵੀ ਕਹਿੰਦੇ ਕਿ ਕਿਸੇ ਤੋਂ ਰਿਸ਼ਵਤ ਲੈਂਦਾ ਫੜਿਆ ਗਿਆ ਤਾਂ ਉਹਦੀ ਸਪੋਰਟ ਦੇ ਵਿੱਚ ਹੈ। ਇਸ ਤਰ੍ਹਾਂ ਦਾ ਇਨਵੈਸਟੀਗੇਸ਼ਨ ਨੂੰ ਪ੍ਰਭਾਵਿਤ ਕਰਦੇ ਨੇ। ਇਹ ਗਲਤ ਮੈਸੇਜ ਸਮਾਜ ਦੇ ਵਿੱਚ ਇੱਕ ਤਰ੍ਹਾਂ ਦਾ ਜਾਂਦਾ ਹੈਗਾ। ਅਗਰ ਪੰਜਾਬ ਸਰਕਾਰ ਨੇ ਸਖਤਾਈ ਕੀਤੀ ਹੋਈ ਹੈ, ਈਵਨ ਤੁਸੀਂ ਦੇਖੋ ਤਾਂ ਆਪਦੇ ਐਮਐਲਏ ਨੂੰ ਛੱਡਦੇ, ਅਗਰ ਉਹ ਰਿਸ਼ਵਤ ਲੈਂਦਾ ਉਹਨਾਂ ਦੇ ਕਰਦੇ ਨੇ, ਤਾਂ ਤਹਿਸੀਲਦਾਰ ਤਾਂ ਫਿਰ ਅਗਰ ਕੋਈ ਬੰਦਾ ਗਲਤ ਕਰਦਾ ਤੇ ਉਹਦੇ ਸਾਥ ਦੇ ਰਿਹਾ ਤਾਂ ਉਸ ਵੀ ਗਲਤ ਮੰਨਿਆ ਜਾਂਦਾ, ਉਹ ਵੀ ਕ੍ਰਾਈਮ ਦੇ ਵਿੱਚ ਭਾਗੀਦਾਰ ਬਣਦਾ। ਮੈਂ ਕਹਿੰਦਾ ਬਹੁਤ ਗਲਤ ਗੱਲ ਹੈ ਇਹ, ਅਗਰ ਜਿਹੜੀ ਸਟ੍ਰਾਈਕ ਕੀਤੀ ਹੈ ਬਹੁਤ ਗਲਤ ਤਰੀਕੇ ਨਾਲ ਕੀਤੀ ਗਈ ਹੈ।
ਤੁਹਾਨੂੰ ਲੱਗਦਾ ਵੀ ਜਾਂਚ ਹੋਣੀ ਚਾਹੀਦੀ ਹੈ ਇਸ ਮਾਮਲੇ ਦੀ? ਜੇ ਉਹ ਆਪਦਾ ਪੱਖ ਦੇ ਰਹੇ ਨੇ ਵੀ ਸਾਡਾ ਬੰਦਾ ਜਿਹੜਾ ਗਲਤ ਫੜਿਆ ਗਿਆ, ਇਹ ਕਹਿੰਦੇ ਸਰਕਾਰ ਕਹਿੰਦੀ ਹੈ ਜਾਂ ਵਿਜੀਲੈਂਸ ਕਹਿੰਦਾ ਉਹ ਰਿਸ਼ਵਤ ਲੈਂਦੇ ਫੜੇ ਗਏ, ਰੰਗੇ ਹੱਥੀਂ ਫੜਿਆ ਗਿਆ, ਕਿ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ, ਇਸ ਤਰ੍ਹਾਂ ਹੜਤਾਲਾਂ ਨਹੀਂ ਹੋਣੀਆਂ ਚਾਹੀਦੀਆਂ?
ਬਿਲਕੁਲ ਸਰ, ਦੇਖੋ ਜਾਂਚ ਤਾਂ ਹੋਣੀ ਹੈ। ਇਹ ਮੈਟਰ ਕਿਹੜਾ ਇੱਥੇ ਡਿਸਾਈਡ ਹੋ ਗਿਆ, ਇਹ ਕੋਰਟ ਦੇ ਵਿੱਚ ਜਾਏਗਾ, ਉੱਥੇ ਪ੍ਰੋਪਰ ਇਹਦੀ ਇਨਵੈਸਟੀਗੇਸ਼ਨ ਹੋਣੀ ਹੈ, ਪ੍ਰੋਪਰ ਟ੍ਰਾਇਲ ਚੱਲਣਾ। ਅਗਰ ਕੋਈ ਬੰਦਾ ਕ੍ਰਾਈਮ ਉਹਦੇ ਵਿੱਚ ਇਨਵੋਲਵ ਪਾਇਆ ਤਾਂ ਫਿਰ ਹੀ ਉਹਦੀ ਕੋਈ ਸਜ਼ਾ ਹੋਣੀ ਹੈ, ਐਵੇਂ ਦੀ ਗੱਲ ਨਹੀਂ। ਇਹ ਤਾਂ ਆਪਾਂ ਸਟਾਰਟਿੰਗ ਲੈਵਲ ਤੋਂ ਆਪਣਾ ਡਿਸੀਜਨ ਦੇ ਰਹੇ ਹਾਂ ਕਿ ਜੀ ਉਸ ਬੰਦੇ ਨੂੰ ਫੜ ਲਿਆ ਤੇ ਉਹ ਗਲਤ ਪਰਚਾ ਹੋ ਗਿਆ ਤੇ ਅਸੀਂ ਉਹਦੀ ਸਪੋਰਟ ਦੇ ਵਿੱਚ ਹਾਂ। ਇਹ ਅਗਰ ਕੋਈ ਇਸ ਤਰ੍ਹਾਂ ਦਾ ਮਾਮਲਾ ਦਰਜ ਹੁੰਦਾ ਤੇ ਕੋਰਟ ਦੇ ਵਿੱਚ ਜਾ ਕੇ ਪ੍ਰੋਪਰ ਇਹਦੀ ਇਨਕੁਆਇਰੀ ਹੋਣੀ ਹੈ। ਐਵੇਂ ਦੀ ਗੱਲ ਨਹੀਂ ਹੈ ਕਿ ਅੱਜ ਹੀ ਕੋਈ ਡਿਸੀਜਨ ਆ ਜਾਏਗਾ।
ਬਿਲਕੁਲ, ਕਹਿੰਦੇ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ, ਇਸ ਤਰ੍ਹਾਂ ਹੜਤਾਲਾਂ ਨਹੀਂ ਹੋਣੀਆਂ ਚਾਹੀਦੀਆਂ। ਹੜਤਾਲਾਂ ਕਾਰਨ ਆ ਜਿਹੜੀ ਲੋਕਾਂ ਨੂੰ ਖੱਜਲ ਖੁਆਰੀ ਹੋ ਰਹੀ ਹੈ। ਸਵੇਰ ਤੋਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ PTC News ਤੇ ਕਿ ਲੋਕ ਨੇ ਜਿਹੜੇ ਇੱਥੇ ਖੱਜਲ ਖੁਆਰ ਹੋ ਰਹੇ ਨੇ। ਖਾਲੀ ਹੈ ਜਿਹੜੀ ਇੱਥੇ ਕੁਰਸੀਆਂ ਤੁਹਾਨੂੰ ਉਹ ਵੀ ਨਜ਼ਰ ਆ ਰਹੀਆਂ ਨੇ। ਲੋਕ ਸਵੇਰ ਤੋਂ ਦਫ਼ਤਰਾਂ ਦੇ ਵਿੱਚ ਆ ਰਹੇ ਨੇ, ਪਰ ਉਹਨਾਂ ਦਾ ਜਿਹੜਾ ਕੋਈ ਕੰਮਕਾਜ ਨਹੀਂ ਹੋ ਰਿਹਾ। ਉਹਨਾਂ ਲੋਕਾਂ ਨਾਲ ਵੀ ਕੁਝ ਇੱਥੇ ਲੋਕ ਨੇ ਜਿਹੜੇ ਕੰਮਕਾਜ ਕਰਾਉਣ ਲਈ ਆਏ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ, ਤੁਸੀਂ ਇੱਥੇ ਆਏ ਹੋ ਦਫ਼ਤਰ 'ਚ, ਕਿੰਨੀ ਕੁ ਮੁਸ਼ਕਲ ਕਿੰਨੀ ਕੁ ਆ ਰਹੀ ਹੈਗੀ ਹੈ, ਕਿੰਨੇ ਕੁ ਪ੍ਰੋਬਲਮ ਆ ਰਹੀ ਹੈ ਇੱਥੇ, ਜਿਵੇਂ ਅੱਜ ਹੜਤਾਲ ਕੀਤੀ ਹੈਗੀ ਹੈ?
ਸਾਨੂੰ ਆ ਵੇਖੋ, 70 ਸਾਲ 80 ਸਾਲ ਦਾ ਬੁੜਾ ਇਹ ਆ, 70 ਸਾਲ ਦਾ ਮੈਂ ਆ, ਇੱਥੋਂ ਮੁੜ ਕੇ ਜਾਂਦੇ ਆ, ਇੱਥੇ ਕੋਈ ਹੈ ਹੀ ਨਹੀਂ। ਮੈਂ ਕਹਿੰਦਾ ਵੀ ਇਹ ਕਰਪਸ਼ਨ ਦੇ ਪਿੱਛੇ ਤਹਿਸੀਲਦਾਰਾਂ ਨੂੰ, ਜੇ ਤਹਿਸੀਲਦਾਰ ਫੜਿਆ ਗਿਆ, ਇਹਨਾਂ ਦਾ ਪ੍ਰਧਾਨ ਫੜਿਆ ਗਿਆ, ਐਦੂ ਉੱਤੇ ਵੱਡੀ ਗੱਲ ਕਿਉਂਕਿ ਹੈ ਤਾਂ ਡੀਸੀ ਦੇ ਬਤਹਿਤ ਸਾਰੇ, ਤੇ ਫਿਰ ਡੀਸੀ ਸਾਹਿਬ ਇਨਕੁਆਇਰੀ ਕਰਾ ਲੈਣ ਤੇ ਉਹਨੂੰ ਕਢਾ ਲੈਣ, ਤੇ ਲੋਕਾਂ ਨੂੰ ਕਿਉਂ ਤੰਗ ਕਰਦੇ ਨੇ ਇਹ? ਅਸੀਂ ਕਹਿੰਦੇ ਵੀ ਇਹ ਨਹੀਂ ਹੋਣਾ ਚਾਹੀਦਾ। ਲੋਕਾਂ ਦੇ ਜਿਹੜਾ ਅਸੀਂ ਲੋਕਾਂ ਤੋਂ ਤਨਖਾਹ ਲੈਂਦੇ ਆ, ਲੋਕਾਂ ਦੇ ਨੌਕਰਾਂ ਸੀ, ਲੋਕਾਂ ਦੀ ਸੇਵਾ ਕਰਨੀ ਹੈ। ਅੱਜ ਫਿਰ ਸਾਡੀ ਸੇਵਾ ਕੀ ਹੋ ਰਹੀ ਆ ਲੋਕਾਂ ਦੀ?
ਤੁਹਾਨੂੰ ਲੱਗਦਾ ਵੀ ਪੰਜਾਬ ਜਿਹੜਾ ਪੰਜਾਬ ਹੈ ਧਰਨਿਆਂ ਦਾ ਬਣਦਾ ਜਾ ਰਿਹਾ ਹੈਗਾ, ਹਰੇਕ ਥਾਂ ਤੇ ਕੋਈ ਧਰਨਾ, ਕਿਤੇ ਪ੍ਰੋਟੈਸਟ, ਕਿਤੇ ਹੜਤਾਲ, ਲੋਕ ਖੱਜਲ ਖੁਆਰ ਜ਼ਿਆਦਾ ਨੇ?
ਇਹ ਤਾਂ ਜੀ ਇਹ ਕਰਵਾ ਰਹੇ ਸਮਾਂ, ਜੇ ਕਿਸੇ ਨੂੰ ਥੋੜੀ ਸਖਤ ਸਜ਼ਾ ਦੇਣ ਤੇ ਇਹਨਾਂ ਦੀ ਕੀ ਹਿੰਮਤ ਹੈ ਕੋਈ ਇਸ ਤਰ੍ਹਾਂ ਦਾ ਲੋਕਾਂ ਦੇ ਪੈਸੇ ਤਨਖਾਹ ਲੈ ਕੇ, ਲੋਕਾਂ ਦੇ ਪੈਸਿਆਂ ਦੀ ਟੈਕਸ ਦੀ ਤਨਖਾਹ ਲੈ ਕੇ ਤੇ ਹੜਤਾਲ ਤੇ ਬਹਿ ਜਾਂਦਾ, ਜਿਹੜਾ ਮਰਜ਼ੀ ਆ ਕੇ ਬਹਿ ਜਾਂਦਾ, ਜਿਹੜਾ ਮਰਜ਼ੀ ਆ ਕੇ ਕਹਿੰਦਾ। ਠੀਕ ਹੈ ਨਾ, ਕੋਈ ਜਾਇਜ਼ ਮੰਗ ਹੈ, ਸਾਂਝੀ ਮੰਗ ਹੈ, ਉਹਦੇ ਤੇ ਧਰਨਾ ਇੱਕ ਦੋ ਦਿਨ ਦਾ ਹੁੰਦਾ, ਅਗਲੇ ਗਾਹਾਂ ਸਰਕਾਰ ਨਾਲ ਗੱਲ ਕਰਨ ਤੇ ਨਿਬੇੜਾ ਕਰਨ। ਤੇ ਆਹ ਤਾਂ ਕੋਈ ਤਰੀਕਾ ਨਹੀਂ ਵੀ ਕਰਪਸ਼ਨ ਨੂੰ ਜੇ ਕੋਈ ਸਰਕਾਰ ਫੜਦੀ ਹੈ ਤੇ ਉਹਦੇ ਤੇ ਵੀ ਆਪਣਾ ਤਹਿਸੀਲਦਾਰ ਦੇ ਨਾਲ ਲੱਗ ਜਾਓ ਜੀ, ਸਾਰੇ ਸੱਟੀ ਕਰ ਦਿਓ ਜੀ, ਇਹ ਕਿਉਂ ਫੜਿਆ ਗਿਆ ਜੀ, ਕਾਹਦੇ ਵਾਸਤੇ ਫੜਿਆ ਗਿਆ। ਫੜਿਆ ਗਿਆ ਜੇ ਉਹ ਫੜਿਆ ਗਿਆ, 20,000 'ਚ ਫੜਿਆ ਗਿਆ, ਉਹਦੀ ਤੁਸੀਂ ਇਨਕੁਆਇਰੀ ਕਰਾ ਲਓ। ਜੇ ਉਹ ਬੇਗੁਨਾਹ ਤਾਂ ਬੇਗੁਨਾਹ ਹੋਊਗਾ, ਜੇ ਸੱਚਾ ਫੜਿਆ ਤਾਂ ਜੇਲ੍ਹ ਜਾਊਗਾ, ਜਾਣਾ ਹੀ ਹੈ। ਐਸਾ ਕਰਕੇ ਤਾਂ ਕਹਿੰਦੇ ਅਸੀਂ ਵੀ ਇਹ ਨਹੀਂ ਹੋਣਾ ਚਾਹੀਦਾ ਇਸ ਤਰ੍ਹਾਂ।
ਬਿਲਕੁਲ, ਇਹ ਸਨ ਆਮ ਲੋਕ ਜਿਨ੍ਹਾਂ ਨੇ ਦੱਸਿਆ ਕਿ ਸਵੇਰ ਤੋਂ ਜਿਹੜੇ ਇੱਥੇ ਖੱਜਲ ਖੁਆਰ ਹੋ ਰਹੇ ਨੇ, ਪਰੇਸ਼ਾਨ ਹੋ ਰਹੇ ਨੇ। ਬੇਸ਼ੱਕ ਇਹਨਾਂ ਨੇ ਤਹਿਸੀਲਦਾਰ ਯੂਨੀਅਨ ਦੇ ਉੱਤੇ ਵੀ ਸਵਾਲ ਚੁੱਕੇ ਨੇ ਕਿ ਤਹਿਸੀਲਦਾਰਾਂ ਨੂੰ ਇਸ ਤਰ੍ਹਾਂ ਹੜਤਾਲ ਦੀ ਜਾਣ ਦੀ ਬਜਾਏ ਇਸ ਮਾਮਲੇ ਦੀ ਹੈ ਜਿਹੜੀ ਜਾਂਚ ਕਰਵਾਉਣੀ ਚਾਹੀਦੀ ਹੈ। ਜੇਕਰ ਲੱਗਦਾ ਹੈ ਕਿ ਤਹਿਸੀਲਦਾਰ ਗਲਤ ਫੜਿਆ ਗਿਆ ਜਾਂ ਉਸ ਦੇ ਉੱਤੇ ਗਲਤ ਮਾਮਲਾ ਦਰਜ ਕੀਤਾ ਗਿਆ ਤਾਂ ਉਹਦੀ ਜਾਂਚ ਕਰਵਾਉਣ, ਪਰ ਲੋਕਾਂ ਨੂੰ ਕਿਤੇ ਨਾ ਕਿਤੇ ਪਰੇਸ਼ਾਨ ਜਾਂ ਖੱਜਲ ਖੁਆਰ ਨਾ ਕਰਨ। ਮਨੀਸ਼ ਗਰਗ, PTC news, Bathinda.